ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Prince Dairy Farm 4608 channel ਦੇ ਉੱਪਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਖਤਰਾਏ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਕਿ ਇਹ ਹੈ ਕਿ ਜਦ ਵੀ ਅਸੀਂ ਆਪਣੇ ਚੈਨਲ ਤੇ ਮਾਲ ਦੀ ਵੀਡੀਓ ਅਪਲੋਡ ਕਰੀਏ ਤੇ ਸਭ ਤੋਂ ਪਹਿਲਾਂ ਉਹਨਾਂ ਕੋਲ ਜਾਣਕਾਰੀ ਪਹੁੰਚ ਸਕੇ ਵੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ ਵੀਰ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਦੀ ਜੀ।
ਹੋਰ ਸੁਣਾਓ, ਸਭ ਠੀਕ ਠਾਕ ਹੈ?
ਬਹੁਤ ਬਹੁਤ ਕਿਰਪਾ ਜੀ।
ਤੇ ਅੱਜ ਕੀ ਫਿਰ ਵੀਰ ਜੀ ਪਹਿਲੀ ਵੀਡੀਓ ਪਾਉਣ ਲੱਗੇ ਆਪਣੀ?
ਹਾਂਜੀ ਹਾਂਜੀ, ਇਹ ਪਹਿਲੀ ਵੀਡੀਓ ਜੀ ਮਹਾਰਾਜ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਤੇ ਇੱਕ ਵਾਰੀ ਆਪਣਾ ਨਾਮ ਤੇ ਸਾਰਾ ਐਡਰੈਸ ਬੋਲ ਦਿਓ
ਨਾਮ ਮੇਰਾ ਪਰਮਜੀਤ ਸਿੰਘ, ਪਿੰਡ ਖਤਰਾਈ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਜੀ। ਠੀਕ ਹੈ, ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰ ਜੀ।
9814422758, 9814422758।
ਠੀਕ ਹੈ ਵੀਰ ਜੀ। ਤੇ ਵੀਰ ਜੀ ਕਿੰਨੇ ਮਾਲ ਦੀ, ਕਿੰਨੇ ਪਸ਼ੂਆਂ ਦੀ ਆਪਾਂ ਵੀਡੀਓ ਪਾਉਣੀ ਅੱਜ?
ਆਪਣੇ ਕੋਲ ਤਿੰਨ ਨਗ ਜੇ।
ਅੱਛਾ ਅੱਛਾ ਜੀ, ਤਿੰਨ ਗਾਵਾਂ ਆਪਣੇ ਕੋਲ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੇ ਕਿਹੜੀ ਗਾਂ ਤੋਂ ਆਪਾਂ ਸ਼ੁਰੂ ਕਰਨਾ ਵੀਰ ਜੀ ਅੱਜ?
ਆਪਾਂ ਕਾਲੀ ਸਾਹੀਵਾਲ ਵੈੜ ਚੌਗੀ, ਇਹ ਤੋਂ ਸ਼ੁਰੂ ਕਰਨਾ ਜੀ।
ਅੱਛਾ, ਚਾਰ ਦੰਦ ਹੈ?
ਹਾਂਜੀ, ਚਾਰ।
ਪੁੱਟਿਓ ਵੀਰ ਜੀ ਮੂੰਹ ਵੇੜਾ ਦਾ।
ਹਾਂਜੀ।
ਵੀਰ ਜੀ ਚੈੱਕ ਕਰ ਸਕਦੇ ਹੋ ਕਿਸਾਨ ਵੀਰੋ, ਚਾਰ ਦੰਦ ਵੱਛੀ ਹੈ, ਮੂੰਹ ਪਹਿਲਾ ਸੂਆ ਵਾ, ਬਹੁਤ ਸੋਹਣੀ ਠੰਡੀ ਧੀਰੀ ਵੈੜ ਹੈ।
ਹਾਂਜੀ। ਹਾਂਜੀ।
ਬਾਕੀ ਫੁੱਲ ਬੋਡੀ weight ਹੈ ਵੈੜ ਦਾ।
ਹਾਂਜੀ।
ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ, ਢਿੱਲਾਂ ਵੇਖੋ ਬਹੁਤ ਜ਼ਿਆਦੀਆਂ ਨੇ ਜੇ। ਬਹੁਤ ਠੰਡੀ ਧੀਰੀ ਵੈੜ ਹੈ, ਸੋਹਣੀ ਵੈੜ ਹੈ, ਕੱਦ ਕਾਠ ਬਹੁਤ ਹੈ। ਕੱਦ ਤੇ ਮਸਾਂ ਤੁਹਾਡੇ ਬਰਾਬਰ ਹੀ ਹੈ ਜੀ।
ਹਾਂਜੀ, ਕੱਦ ਤੇ ਪੂਰਾ ਵੇਖੋ, ਕੱਦ ਵੱਲੋਂ ਕੋਈ ਕਸਰ ਨਹੀਂ। ਹਾਂ, ਦੁੱਧ ਵੀ ਚੰਗੀ ਕੁਆਲਿਟੀ ਦਾ ਆਪਣਾ ਟੀਕਾ, ਚੰਗੀ ਕੁਆਲਿਟੀ ਦਾ, ਚੰਗੀ ਆਪਣਾ ਵਧੀਆ ਦੁੱਧ ਪਾਊਗੀ।
ਪੂਰੀ ਫੁੱਲ। ਜੀ ਜੀ, ਬਣਾ ਜਾਏਗੀ 14-15 ਲੀਟਰ ਵੀਰ ਜੀ ਦੁੱਧ?
ਹਾਂਜੀ ਹਾਂਜੀ, 15 ਕਿਲੋ ਦੁੱਧ ਪਹਿਲੇ ਸੂਏ ਪਾਊਗੀ।
ਅੱਛਾ ਅੱਛਾ ਵੀਰ ਜੀ, ਖੋਲੋ ਤੇ ਤੋਰੋ ਹਾਂ ਵੈੜ ਨੂੰ।
ਲਓ ਜੀ।
ਬਾਕੀ ਵੀਰ ਜੀ ਦੁੱਧ ਕੁਆਲਿਟੀ ਦਾ ਤਾਂ ਆਪਣੀ ਸੇਵਾ ਦਾ ਵਾ।
ਆਪਣੀ ਸੇਵਾ ਦਾ ਜੀ।
ਜੀ ਜੀ, ਕੋਈ ਚੰਗੀ ਤਰ੍ਹਾਂ ਸਾਂਭੇ ਤੇ ਦੁੱਧ ਵੱਧ ਵੀ ਭਰ ਸਕਦੀ ਹੈ ਵੈੜ।
ਬਾਕੀ ਡੰਗਰ ਖਾਣ ਪੀਣ ਵਾਲਾ ਹੋਵੇ, ਕੋਈ ਫਰੇਮ ਵਾਲਾ ਹੋਵੇ।
ਜੀ ਜੀ, ਬਿਲਕੁਲ ਬਿਲਕੁਲ ਫੁੱਲ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਕਿਸਾਨ ਵੀਰੋ, ਫੁੱਲ ਬੋਡੀ weight ਹੈ ਵੈੜ ਦਾ।
ਹਾਂਜੀ।
ਬਾਕੀ ਠੰਡੀ ਧੀਰੀ ਵੈੜ ਹੈ।
ਕੋਈ ਠੰਡੀ ਧੀਰੀ, ਕੋਈ ਕੁਛ ਨਹੀਂ ਆਂਦੀ, ਭਾਵੇਂ ਜਿੱਦਾਂ ਮਰਜ਼ੀ।
ਜੀ ਜੀ ਜੀ, ਤੋਰ ਦਿਓ ਵੀਰ ਜੀ ਲੰਮੀ ਇੱਕ ਵਾਰੀ। ਥਣ ਵੀਰ ਜੀ ਨੇੜੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਪਿਆਰਾ ਥਣ ਲੱਗਾ ਹੈ ਵੈੜ ਦੇ। ਬਹੁਤ ਸੋਹਣੀ ਠੰਡੀ ਧੀਰੀ ਵੈੜ ਹੈ। ਹਵਾਨੇ ਉੱਪਰ ਵੇਨਸ ਕਾਫੀ ਨੇ, ਬਹੁਤ ਸੋਹਣੀ ਵੈੜ ਹੈ। ਨਿੱਕਾ ਨਿੱਕਾ ਬਾਕੀ ਸਿੰਗ ਲੱਗਾ, ਬਾਕੀ ਇੱਕ ਰੰਗ ਕਾਲੀ ਵੈੜ ਹੈ। ਹਵਾਨੇ ਦੇ ਢਿੱਲਾਂ, ਜੀ ਜੀ, ਹਵਾਨੇ ਦੇ ਢਿੱਲਾਂ ਅਜੇ ਬਹੁਤ ਜ਼ਿਆਦੀਆਂ ਨੇ।
ਨਾਲੇ ਵਾਧੂ ਢੱਲਾਂ ਵੇਖੋ ਕਿੰਨੇ ਢਿੱਲੇ ਤੇ ਐ ਭਰ ਜਾਣ।
ਤੇ ਵੀਰ ਜੀ ਕੀ ਮੁੱਲ ਕਰਦੇ ਜੀ ਵੈੜ ਦਾ?
ਇਹ ਮੁੱਲ ਵੈੜ ਦਾ ਮੁੱਲ ਕਰੀਦਾ 36,000 ਰੁਪਈਆ ਵਾਹਿਗੁਰੂ।
ਠੀਕ ਹੈ ਜੀ, ਤੇ ਦੇਣੀ ਕਿੰਨੇ ਦੀ ਹੈ ਵੀਰ ਜੀ?
ਹਾਂਜੀ। ਕਰ ਦਾਂਗੇ ਮਾਣ ਤਾਨ ਜਿੰਨਾ ਕਹੋ ਤੁਸੀਂ ਵਾਰ।
ਅੱਛਾ ਅੱਛਾ, ਨਹੀਂ ਤੁਸੀਂ ਆਪ ਹੀ ਦੱਸੋ, ਕਿਉਂਕਿ ਪਹਿਲੀ ਵਾਰੀ ਤੁਹਾਡੀ ਐਰਕੀ ਚੈਨਲ ਤੇ ਵੀਡੀਓ ਪੈਣੀ ਹੈ।
ਕੋਈ ਨਹੀਂ, 2000 ਰੁਪਈਆ ਮਾਣ ਕਰ ਦਾਂਗੇ ਆਪਾਂ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ।
ਉੱਦਾਂ ਇਹੋ ਜਿਹੀਆਂ ਵੱਛੀਆਂ ਵਪਾਰੀ ਉੱਦਾਂ 40 ਤੋਂ ਟਪਾ ਕੇ ਵੇਚਦੇ ਆ।
ਹਾਂਜੀ, ਇੱਦਾਂ ਹੀ, ਇੱਦਾਂ ਹੀ ਹੈ।
ਹਾਂਜੀ, ਆਪਾਂ ਚਲੋ ਆਨੇ ਵੀ ਆਪਣਾ ਵੀ ਕੰਮ ਚੱਲੇ।
ਹਾਂਜੀ।
ਹਾਂਜੀ।
ਬਹੁਤ ਖੁਸ਼ੀ ਦੀ ਗੱਲ ਹੈ।
ਸਾਡੀ ਵਿਕ ਜੇ, ਅਗਲੇ ਨੂੰ ਮਿਲ ਜੇ।
ਅਗਲੇ ਨੂੰ ਵੀ ਮਿਲ ਜੇ, ਕਿਹਦਾ ਅੱਗੋਂ ਕਿੱਥੇ ਭੈਣ ਭਰਾ ਨੇ ਕੋਈ ਦੂਰੋਂ ਆਉਣਾ, ਕੋਈ ਨੇੜੇ ਆਉਣਾ ਵਾ।
ਹਾਂਜੀ ਹਾਂਜੀ ਹਾਂਜੀ
ਤੇ ਕਿਰਾਇਆ ਭਾੜੇ ਦੇ ਹਿਸਾਬ ਨਾਲ ਬਿਲਕੁਲ ਤੁਸੀਂ ਵਧੀਆ ਹੈ।
ਹਾਂਜੀ।
ਹਾਂ, ਠੀਕ ਹੈ ਵੀਰ ਜੀ। ਤੇ ਦੂਸਰੇ ਨੰਬਰ ਤੇ ਕਿਹੜੀ ਵੈੜ ਦਿਖਾਉਣੀ ਹੈ ਆਪਾਂ?
ਆਹ ਜਰਸੀ ਕ੍ਰਾਸ ਜੀ।
ਹਾਂਜੀ, ਠੀਕ ਹੈ। ਇਹ ਵੀਰ ਜੀ ਕਿੰਨਾ ਕੁ ਟਾਈਮ ਕੱਢਦੀ ਹੈ ਜਰਸੀ ਵੈੜ?
ਇਹ ਵੀ ਕੋਈ 5-4 ਦਿਨ ਹੀ ਕੱਢਦੀ ਜੀ ਭਾਜੀ।
ਅੱਛਾ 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 ਜੀ, ਬਹੁਤ ਸੋਹਣੀ ਵੈੜ ਹੈ।
ਹਾਂਜੀ।
ਤੇ ਖੋਲੋ ਖੋਲੋ ਖੋਲੋ, ਤੋਰੋ ਵੀਰ ਜੀ, ਤੋਰੋ ਵੈੜ ਨੂੰ। ਕਿਸਾਨ ਵੀਰੋ, ਨੇੜੇ ਤੋਂ ਚੈੱਕ ਕਰ ਸਕਦੇ ਜੇ ਵੈੜ ਨੂੰ। ਸੋਹਣੀ ਤਿਆਰੀ ਕੀਤੀ ਹੈ ਵੈੜ ਨੇ। ਬਾਕੀ ਅਜੇ ਵੀ ਹਫਤਾ 10 ਦਿਨ ਕੱਢਦੀ ਹੈ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵੈੜ ਨੇ। ਚੈੱਕ ਕਰ ਸਕਦੇ ਜੇ ਤੁਸੀਂ ਨੇੜੇ ਤੋਂ। ਥਣ ਬਹੁਤ ਪਿਆਰਾ ਲੱਗਾ ਵੱਛੀ ਦੇ। ਦੂਜਾ ਸੂਆ ਵੈੜ ਹੈ। ਸੋਹਣੀਆਂ ਤਿਆਰੀਆਂ ਹਵਾਨੇ ਦੀਆਂ। ਬਾਕੀ ਢਿੱਲ ਅਜੇ ਕਾਫੀ ਹੈ। ਅੱਛਾ ਵੀਰ ਜੀ, ਕੀ ਮੁੱਲ ਕਰਦੇ ਜੀ ਇਹਦਾ?
ਇਹਦਾ ਮੁੱਲ ਵੀਰ ਜੀ, ਇਹਦਾ ਮੁੱਲ ਹੈਗਾ ਜੀ 32,000 ਰੁਪਈਆ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਦੇਣੀ ਕਿੰਨੇ ਦੀ? ਜੇ ਕੋਈ ਭੈਣ ਭਰਾ ਮਾਨ ਫੋਨ ਕਰੇ ਤੇ ਕੀ ਮਾਨ ਕਰੋਗੇ ਉਹਨਾਂ ਦਾ?
ਉਹ ਕਰ ਦਾਂਗੇ ਮਾਨ, ਜਿੰਨਾ ਕਹੋ ਤੁਸੀਂ, ਤੁਹਾਨੂੰ ਮਹਾਰਾਜ ਮਾਨ ਕਰ ਦਾਂਗੇ, ਮਾਨ ਜ਼ਰੂਰ ਕਰਾਂਗੇ।
ਅੱਛਾ ਅੱਛਾ, ਠੀਕ ਹੈ ਵੀਰ ਜੀ, ਠੀਕ ਹੈ। ਤੇ ਇੱਕ ਵਾਰੀ ਤੁਹਾਨੂੰ ਕੋਈ ਭਰਾ ਫੋਨ ਜ਼ਰੂਰ ਲਾਵੇ।
ਹਾਂਜੀ, ਫੋਨ ਜ਼ਰੂਰ ਲਾਵੇ, ਕੋਈ ਗੱਲ ਨਹੀਂ।
ਹਾਂਜੀ।
ਸੌਦਾ ਬਣੂ ਤਾਂ ਵੀ ਕੋਈ ਖੁਸ਼ੀ ਆ, ਨਾ ਬਣੂ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ।
ਕੰਮ ਹੋਏ ਦੀ ਵੀ ਖੁਸ਼ੀ ਨਹੀਂ ਤਾਂ ਵਿਗੜੇ ਦੀ ਵੀ ਕੋਈ ਗੱਲ ਨਹੀਂ।
ਹਾਂ ਜੀ ਜੀ, ਬਿਲਕੁਲ ਬਿਲਕੁਲ। ਇੱਕ ਇਹ ਹੈ ਕਿ ਤੁਹਾਨੂੰ ਭਰਾ ਭਰਾ ਫੋਨ ਜ਼ਰੂਰ ਲਾਉਣ, ਤਾਂ ਕਿ ਇਹ ਹੈ ਕਿ ਬਾਕੀ ਤੁਸੀਂ ਮਾਨ ਪੂਰਾ ਫੁੱਲ ਕਰੋਗੇ।
ਹਾਂਜੀ।
ਤੇ ਤੀਸਰੇ ਨੰਬਰ ਵਾਲੀ ਵੀਰ ਜੀ ਵੈੜ ਆ ਹੈ?
ਹਾਂਜੀ, ਤੀਜੇ ਨੰਬਰ ਵਾਲੀ ਆ ਜੀ।
ਅੱਛਾ ਅੱਛਾ, ਇਹਦੀ ਕੀ ਡਿਟੇਲ ਹੈ ਵੀਰ ਜੀ?
ਇਹ ਵੀ ਚੰਗੀ 15-16 ਕਿਲੋ ਦੀ ਕੁਆਲਿਟੀ ਹੈ।
ਜੀ ਜੀ।
ਉਹਦਾ ਚਲੋ ਕਿਸੇ ਨੇ ਬਹੁਤੀ ਧੁੱਪੇ ਬੰਨ੍ਹ ਛੱਡੀ।
ਪਿੰਡਾ ਸਾਂਭਿਆ ਨਹੀਂ ਕਿਸੇ ਨੇ ਵੈੜ ਨੇ।
ਹਾਂਜੀ।
ਬਾਕੀ ਸਾਂਭ ਸੰਭਾਲ ਦਾ ਦੁੱਧ ਹੁੰਦਾ ਵਾ ਸਾਰਾ।
ਹਾਂਜੀ।
ਬਾਕੀ ਬਹੁਤ ਕੁਆਲਿਟੀ ਵਾਲੀ ਵੈੜ ਹੈ।
ਹਾਂਜੀ।
ਤੀਜਾ ਸੂਆ ਵਾ ਸੂਣਾ ਇਹਨੇ। ਨੇੜੇ ਤੋਂ ਹਵਾਨਾ ਚੈੱਕ ਕਰ ਸਕਦੇ ਜੇ ਵੀਰ ਜੀ। ਬਾਕੀ ਥਣ ਬਹੁਤ ਵਿਰਲਾਂ ਤੇ ਲੱਗਾ ਵੈੜ ਦੇ। ਜਿੰਨਾ ਹਵਾਨਾ ਤਿਆਰ ਕੀਤਾ ਜੇ ਸੋਹਣਾ ਕੀਤਾ। ਵੀਰ ਜੀ, ਕਿੰਨਾ ਕੁ ਟਾਈਮ ਕੱਢ ਜੇਗੀ ਇਹ?
ਇਹ ਵੀਰ ਜੀ 10 ਕੁ ਦਿਨ ਇਹ ਵੀ ਕੱਢ।
10 ਕੁ ਦਿਨ ਕੱਢ ਜੇਗੀ, ਹੈ ਨਾ?
ਹਾਂਜੀ।
ਹਾਂ, 10 ਕੁ ਦਿਨ ਕੱਢ ਜੇਗੀ ਵੈੜ। ਬਾਕੀ ਸੋਹਣੀ ਹੈ। ਇਹ ਯਾਨੀ ਕਿ ਇਹ ਕਿਸੇ ਨੇ ਸਾਂਭੀ ਘੱਟ ਹੈ ਥੋੜ੍ਹੀ, ਪਿੰਡਾ ਲਿੱਸਾ ਵੈੜ ਦਾ। ਬਾਕੀ ਕੁਆਲਿਟੀ ਪੂਰੀ ਫੁੱਲ ਹੈ। ਨੇੜੇ ਤੋਂ ਚੈੱਕ ਕਰ ਸਕਦੇ ਵੀਰ ਜੀ ਤੁਸੀਂ। ਬਹੁਤ ਸੋਹਣੀ ਵੈੜ ਹੈ। ਥਣ ਇੱਕ ਵਾਰ ਫਿਰ ਨੇੜੇ ਤੋਂ ਚੈੱਕ ਕਰ ਲਓ ਵੀਰ ਜੀ, ਥਣ ਬਹੁਤ ਵਿਰਲਾਂ ਤੇ ਲੱਗਾ ਵਾ। ਸੋਹਣੀ ਵੈੜ ਹੈ। ਖੋਲੋ ਵੀਰ ਜੀ ਤੇ ਤੋਰੋ ਵੈੜ ਨੂੰ।
ਕੋਈ ਗੱਲ ਨਹੀਂ, ਉਹ ਮਾੜੀ ਜਿਹੀ ਲੱਤ ਚੁੱਕੀ ਆ, ਵਿਖਾਓ ਮਾੜੀ ਜਿਹੀ।
ਹਾਂਜੀ ਜੀ, ਆ ਡੰਗਰ ਕਿਹੜੇ
ਚੁੱਕੀ ਮਾੜੀ ਜਿਹੀ, ਉਹ ਕਰੇ ਉਹ ਕੋਈ ਕਵੇ ਨਾ ਵੀ ਕੋਈ ਮਤਲਬ ਕਿ ਇਦਾਂ ਲੱਤਾਂ ਲੁੱਤਾਂ।
ਆ ਜਾ ਗਰਮ ਹੈ। ਹਾਂਜੀ ਹਾਂਜੀ, ਨਹੀਂ ਬਹੁਤ ਠੰਡੀ ਵੈੜ ਹੈ। ਕੁਆਲਿਟੀ ਵੀਰ ਜੀ ਠੰਡੀ ਹੁੰਦੀ ਹੈ, ਕੁਆਲਿਟੀ ਦੀ ਵੈੜ ਹੈ। ਜਾਤ ਕਾਤ ਦੀ ਵੈੜ, ਜਾਤ ਕਾਤ ਦੀ ਵੈੜ ਤੇ ਠੰਡੀ ਹੁੰਦੀ ਹੈ ਜੀ। ਬਾਕੀ ਬਹੁਤ ਸੋਹਣੀ ਵੈੜ ਹੈ, HF cross ਹੈ। ਖੋਲੋ ਵੀਰ ਜੀ, ਤੋਰੋ ਵੈੜ ਨੂੰ।
ਲਓ ਜੀ।
ਕਿਸਾਨ ਵੀਰੋ, ਚੈੱਕ ਕਰ ਸਕਦੇ ਜੇ ਤੁਸੀਂ ਨੇੜੇ ਤੋਂ। HF cross ਵੈੜ ਹੈ, ਦਿਨ 10 ਕੁ ਕੱਢਦੀ ਹੈ, ਥੋੜ੍ਹੀ ਜਿਹੀ ਪਿੰਡੇ ਤੋਂ ਲਿੱਸੀ ਹੈ, ਬਾਕੀ ਦੁੱਧ ਸੋਹਣਾ ਬਣਾ ਜਾਏਗੀ। ਰੰਗ ਬਾਜ ਵੈੜ ਹੈ। ਹਵਾਨੇ ਉੱਪਰ ਵੇਨਸ ਤੁਸੀਂ ਦੇਖ ਰਹੇ ਜੇ, ਬਹੁਤ ਪਿਆਰੀਆਂ ਵੇਨਸ ਨੇ ਹਵਾਨੇ ਦੇ ਉੱਪਰ। ਇਹਦਾ ਵੀਰ ਜੀ ਫਿਰ ਕੀ ਮੁੱਲ ਕਰਦੇ ਜੀ?
ਇਹਦਾ ਮੁੱਲ ਵੀ ਲਿੱਸਾ ਹੀ ਰੱਖਿਆ ਮਹਾਰਾਜ।
ਆ ਛੋਟੇ ਭਾਅ ਦੀ ਹੈ।
ਹਾਂਜੀ ਹਾਂਜੀ।
ਹਾਂਜੀ, ਕਿੰਨਾ ਕੀ ਕਰਦੇ ਜੀ ਮੁੱਲ ਵੀਰ ਜੀ?
ਇਹਦਾ ਮੁੱਲ 30,000 ਕਰੀਦਾ ਜੀ।
ਅੱਛਾ ਅੱਛਾ, ਤੇ ਮਾਣ ਤਾਨ ਕਿੰਨਾ ਕਰਦੇ ਹੋ ਕੋਈ ਭੈਣ ਭਰਾ ਜੇ ਫੋਨ ਕਰੇ?
ਕਰਦਾ 2000 ਰੁਪਈਆ ਮਾਣ ਕਰਦਾ ਇਹ ਵਿੱਚ।
ਹਾਂਜੀ, ਠੀਕ ਹੈ।